ਪੰਜਾਬੀ ਵੀਰੋ, ਚੰਦ ਘੰਟੇ ਪਹਿਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਨੂੰ, ਜਿਹੜੇ ਸਾਡੇ ਕਿਸਾਨਾਂ ਦੇ ਲੀਡਰ ਨੇ, ਜਿਹੜੇ ਮਾਨ ਸਰਕਾਰ ਦੇ ਨਾਲ ਤੇ ਚੀਫ ਮਿਨਿਸਟਰ ਨਾਲ ਗੱਲ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਮਾਨ ਸਰਕਾਰ ਦੇ ਸੱਦੇ ਤੇ ਚੰਡੀਗੜ੍ਹ ਵਿੱਚ ਬੁਲਾਏ ਗਏ ਸੀ ਕਿਸਾਨਾਂ ਦੀਆਂ ਸਾਰੀਆਂ ਡਿਮਾਂਡਸ ਨੂੰ ਸੁਣਨ ਵਾਸਤੇ, ਅੱਜ ਜਿਹੜੀ ਗੱਲ ਦਾ ਸ਼ੰਕਾ ਸੀ ਉਹੀ ਪੂਰਾ ਹੋਇਆ। ਮੈਂ ਕਈ ਸਾਲਾਂ ਤੋਂ ਲਗਾਤਾਰ ਇਹ ਕਹਿੰਦਾ ਆ ਰਿਹਾ ਕਿ ਭਾਜਪਾ ਤੇ ਆਪ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਅੱਜ ਘਰ ਬੁਲਾ ਕੇ ਧੋਖੇ ਦੇ ਨਾਲ ਜੋ ਮਾਨ ਸਾਹਿਬ ਦੀ ਇੱਕ ਪਹਿਚਾਨ ਬਣ ਚੁੱਕੀ ਹੈ ਤੇ ਮਾਨ ਸਰਕਾਰ ਦੀ ਜਿਹੜੀ ਪਹਿਚਾਨ ਬਣ ਚੁੱਕੀ ਹੈ ਕਿ ਇਹਨਾਂ ਤੇ ਕੋਈ ਆਦਮੀ ਵੀ ਜਾਂ ਕੋਈ ਆਰਗੇਨਾਈਜੇਸ਼ਨ ਵੀ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੀ, ਉਹੀ ਕੰਮ ਕੀਤਾ। ਘਰ ਬੁਲਾਇਆ, ਘਰ ਬੁਲਾ ਕੇ ਪੰਜਾਬ ਦੇ ਬਿਲਕੁਲ ਹੀ ਚੰਡੀਗੜ੍ਹ ਪੰਜਾਬ ਬਾਰਡਰ ਤੇ ਆਪਣੀ ਪੁਲਿਸ ਦੇ ਹੱਥੀਂ ਇਹਨਾਂ ਨੂੰ ਡਿਟੇਨ ਕਰਾ ਲਿਆ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਮੈਂ ਆਪਣੇ ਵੱਲੋਂ as leader of the opposition, ਵਿਰੋਧੀ ਧਿਰ ਦਾ ਲੀਡਰ ਹੋਣ ਕਾਰਨ ਅਤੇ ਆਪਣੀ ਸਮੁੱਚੀ ਕਾਂਗਰਸ ਦੀ ਜਥੇਬੰਦੀ ਵੱਲੋਂ ਅਸੀਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਆਲੋਚਨਾ ਕਰਨੇ, ਕਿਉਂਕਿ ਪੰਜਾਬੀਆਂ ਦੀ ਪਹਿਚਾਨ ਧੋਖੇ ਨਾਲ ਨਹੀਂ, ਪੰਜਾਬੀਆਂ ਦੀ ਪਹਿਚਾਨ ਅਸਲੀਅਤ ਦੇ ਨਾਲ, ਪੰਜਾਬੀਆਂ ਦੀ ਪਹਿਚਾਨ ਮਰਦਾਂ ਵਰਗਾ ਸਹੀ ਸਟੈਂਡ ਲੈਣ ਨਾਲ, ਲੋਕਾਂ ਨਾਲ ਧੋਖਾ ਤੇ ਧੜੀ ਕਰਨ ਦੀ ਨਹੀਂ। ਮੈਨੂੰ ਅਫਸੋਸ ਹੋਇਆ ਐਂਡ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਬੜੀ ਦੇਰ ਦਾ ਕਹਿੰਦਾ ਆ ਰਿਹਾ ਸੀ, ਭਾਜਪਾ ਦੀ ਡਾਇਰੈਕਸ਼ਨਸ ਤੇ ਭਗਵੰਤ ਚੱਲ ਰਿਹਾ, ਇਹ ਗੱਲ ਅੱਜ ਸਾਬਤ ਹੋ ਚੁੱਕੀ ਹੈ। ਮੈਂ ਤਾਂ ਤੁਹਾਨੂੰ ਕਦੋਂ ਦਾ ਕਿਹਾ ਸੀ ਕਿ ਇੱਕ ਵਕਤ ਆਏਗਾ ਜਦੋਂ ਏਕਨਾਥ ਸ਼ਿੰਦੇ ਬਣੇਗਾ। ਏਕਨਾਥ ਸ਼ਿੰਦੇ ਬਣਨ ਦਾ ਇਹ ਜਿਹੜਾ ਨਕਾਬ ਹੈ ਉਤਰ ਚੁੱਕਿਆ। ਪੰਜਾਬੀਆਂ ਨੂੰ ਭਾਵੇਂ ਕੋਈ ਵਪਾਰੀ ਹੈ, ਭਾਵੇਂ ਕੋਈ ਦੁਕਾਨਦਾਰ ਹੈ, ਭਾਵੇਂ ਕੋਈ ਇੰਡਸਟਰੀਲਿਸਟ ਹੈ, ਭਾਵੇਂ ਕੋਈ ਸਰਕਾਰੀ ਮੁਲਾਜ਼ਮ ਹੈ, ਭਾਵੇਂ ਸਾਡੇ ਐਕਸ ਸਰਵਿਸਮੈਨ ਨੇ, ਭਾਵੇਂ ਸਾਡੇ ਸਰਵਿੰਗ ਫੌਜ ਦੇ ਸਾਡੇ ਵੀਰ ਨੇ, ਤੇ ਭਾਵੇਂ ਕਿਸਾਨ ਭਾਈਚਾਰਾ ਤੇ ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਸਾਡੇ ਨੌਜਵਾਨ ਬੱਚੇ ਨੇ, ਤੁਸੀਂ ਵੇਖ ਚੁੱਕੇ ਹੋ ਕਿ ਜਦੋਂ ਵੀ ਸਟੈਂਡ ਲੈ ਕੇ ਖੜੇ ਹੋਣ ਦਾ ਵਕਤ ਆਇਆ, ਭਗਵੰਤ ਮਾਨ ਨੇ ਹਮੇਸ਼ਾ ਤੁਹਾਨੂੰ ਪਿੱਠ ਵਿਖਾਈ ਹੈ, ਇਹ ਸਰਕਾਰ ਨੇ ਹਮੇਸ਼ਾ ਤੁਹਾਨੂੰ ਪਿੱਠ ਵਿਖਾਈ ਹੈ। ਇਹਨਾਂ ਨੇ ਧੋਖਾ ਤੇ ਧੜਾ ਹੀ ਤੁਹਾਡੇ ਨਾਲ ਕੀਤੀ। ਅੱਜ ਵੀ ਉਹੀ ਗੱਲ ਹੋਈ, ਘਰ ਸੱਦਿਆ ਤੇ ਬਾਅਦ ਚ ਡਿਟੇਨ ਕਰਾ ਲਏ। ਤੇ ਇਸ ਤੋਂ ਬਾਅਦ ਅਜੇ ਜੋ ਮੇਰੇ ਕੋਲ ਖਬਰਾਂ ਨੇ, ਅਜੇ ਕਈ ਕੁਝ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ ਵੀ ਹੋਣਾ। ਤੋ ਮੈਂ ਇਹਨੂੰ ਕੜੇ ਸ਼ਬਦਾਂ ਵਿੱਚ ਇਹਦੀ ਆਲੋਚਨਾ ਕਰਨਾ ਤੇ ਪੰਜਾਬੀਆਂ ਨੂੰ ਇਹ ਗੱਲ ਕਹਿਣਾ ਕਿ ਤਗੜੇ ਹੋਵੋ, ਤਗੜੇ ਹੋ ਕੇ ਇਕੱਠ ਦਾ ਸਬੂਤ ਦਿਓ। ਤੇ ਜਿਹੜੇ ਨਾਨ ਪੰਜਾਬੀ ਨੇ, ਜਿਹੜੇ ਅੱਜ ਬਾਹਰੋਂ ਆ ਕੇ, ਪੰਜਾਬ ਤੋਂ ਬਾਹਰੋਂ ਆ ਕੇ ਅੱਜ ਪੰਜਾਬ ਦੀ ਜਿਹੜੀ ਗੱਦੀ ਹੈ ਤਾਕਤ ਦੀ, ਉਹਦੇ ਵਿੱਚ ਇਨਡਾਇਰੈਕਟ ਰਾਜ ਕਰ ਰਹੇ। ਜਿਸ ਤਰ੍ਹਾਂ ਕਿਸੇ ਟਾਈਮ ਸਿੱਖ ਰਾਜ 'ਚ ਰਾਣੀ ਜਿੰਦਾ ਦੇ ਸੱਦੇ ਤੇ ਅੰਗਰੇਜ਼ਾਂ ਦਾ ਰੀਜੈਂਟ ਜੌਨ ਲਾਰੈਂਸ ਆਇਆ ਸੀ, ਅੱਜ ਉਸ ਤਰ੍ਹਾਂ ਹੀ ਬੀਜੇਪੀ ਦਾ ਏਜੰਟ ਬਣ ਕੇ, ਸੈਂਟਰ ਦੀ ਸਰਕਾਰ ਦਾ ਏਜੰਟ ਬਣ ਕੇ ਭਗਵੰਤ ਮਾਨ ਤੇ ਇਹਦੀ ਸਰਕਾਰ ਕੰਮ ਕਰ ਰਹੀ ਹੈ। ਇਹਨਾਂ ਦਾ ਐਂਟੀ ਪੰਜਾਬ ਚਿਹਰਾ ਤੁਹਾਡੇ ਸਾਹਮਣੇ ਹੈ। ਪੰਜਾਬ ਦੇ ਹਰ ਮੰਤਰੀ ਦੇ ਨਾਲ, ਸੀਐਮਓ ਦੇ ਵਿੱਚ, ਹਰ ਮਹਿਕਮੇ ਦੇ ਵਿੱਚ ਬਾਹਰਲੇ ਲੋਕ ਆ ਕੇ ਪੰਜਾਬ ਤੇ ਕਾਬਜ਼ ਹੋ ਗਏ ਨੇ। ਮੈਨੂੰ ਉਹੀ ਦ੍ਰਿਸ਼ ਯਾਦ ਆ ਰਿਹਾ, ਸਾਡੇ ਮਹਾਨ ਸਿੱਖ ਐਮਪਰਰ ਜਿਹੜੇ ਸੀ ਮਹਾਰਾਜਾ ਰਣਜੀਤ ਸਿੰਘ, ਜਦੋਂ ਫੌਤ ਹੁੰਦੇ ਨੇ, ਉਹਨਾਂ ਤੋਂ ਬਾਅਦ ਜਿਹੜਾ ਦ੍ਰਿਸ਼ ਸੀ ਉਹੀ ਮੈਨੂੰ ਨਜ਼ਰ ਅੱਜ ਪੰਜਾਬ 'ਚ ਬਣਦਾ ਆ ਰਿਹਾ। ਸੋ ਪੰਜਾਬੀ ਮੇਰੇ ਭਰਾਓ ਤੇ ਭੈਣੋ, ਅੱਜ ਮੁਹਤਾਤ ਹੋਣ ਦੀ ਲੋੜ ਹੈ, ਅੱਜ ਇਕੱਠੇ ਹੋਣ ਦੀ ਲੋੜ ਹੈ। ਆਓ ਇਕੱਠੇ ਹੋ ਕੇ ਏਕਤਾ ਦਾ ਸਬੂਤ ਦਈਏ। ਸੋ ਇੱਕ ਵਾਰ ਫੇਰ ਮੈਂ ਆਪਣੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪੋਜੀਸ਼ਨ ਲੀਡਰ ਹੋਣ ਤੇ ਇਸ ਸਾਰੇ ਜਿਹੜੇ ਧੋਖੇ ਨਾਲ ਸਾਡੇ ਕਿਸਾਨ ਲੀਡਰਾਂ ਨਾਲ ਹੋਇਆ ਉਹਦੀ ਨਿੰਦਾ ਕਰਨਾ, ਤੇ ਇਹ ਆਵਾਜ਼ ਹੁਣ ਪੰਜਾਬ ਦੇ ਆਉਣ ਵਾਲੇ ਸੈਸ਼ਨ ਦੇ ਵਿੱਚ ਇੱਕੀ ਤੋਂ ਅਠਾਈ ਤੱਕ ਜ਼ੋਰ ਨਾਲ ਗੂੰਜੇਗੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।